ਸਰ ਜੀ ਰਾਗ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ ਇੱਕ ਓੰਕਾਰ ਸਤਿਗੁਰ ਸਾਰ ਜਬ ਹਮ ਹੋਤੇ ਤਬ ਤੂੰ ਨਾਹੀ ਆਬ ਤੂੰ ਹੀ ਮੈਂ ਨਾਹੀ ਅਨਰਗਮ ਜੈਸੀ ਲਹਿਰ ਮੈਂ ਉਤਦਾ जल के अल जल माही जब होते तब तू नाहीं अब तू ही मैं नाही अन अगम जैसे लहर में उलग जल के अल जल माही माधवे ਜਸਾ ਮਾਨਿਆ ਹੋਏ ਨ ਤੈਸਾ ਨਾ ਰਹਾ ਨਰਪਤ ਏਕ ਸਿੰਘਾਸਣ ਸੋਇਆ ਸੋਪਣੇ ਭਇਆ ਬਿਧਾਰੀ ਮਾਮਵਾ ਦੇ ਤਤ ਰਾਜ ਜਗਨਾ ਪਾਵੇ ਤਨਾ ਹੋਲਾ

ਸਭ ਘਟ ਭੁਗਵੇਂ ਸੋਈ ਤਹਰਤਾ ਸਾਥ ਪੈ ਨਿਰ ਸਹਜੇ ਹੋਏ ਸੋਈ ਸਰਬੇ ਏਕ ਅਨੇਕਐ ਸੁਆਮੀ ਸਭ ਘਟ ਉਗਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ